ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਹੋਸਟ ਦੋਸਤ ਗੁਰਸ਼ਾਨ ਤੇ ਅੱਜ ਤੁਹਾਨੂੰ ਬਹੁਤ ਹੀ ਘੈਂਟ ਆਪਾਂ ਸ਼ਖਸੀਅਤ ਦੇ ਨਾਲ ਮਿਲਾਉਣਾ। ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਟਰੋਫੀਜ਼, ਬਹੁਤ ਸਾਰੇ ਮੈਡਲ, ਬਹੁਤ ਸਾਰੇ ਸਨਮਾਨ ਚਿੰਨ੍ਹ ਵੱਖ-ਵੱਖ ਜਗ੍ਹਾ ਤੋਂ ਜਿਹੜੇ ਮਿਲੇ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਉਸ ਤੋਂ ਬਾਅਦ ਦੱਸਾਂਗੇ ਕਿ ਉਸ ਸ਼ਖਸੀਅਤ ਨੇ ਕਿਸ ਤਰ੍ਹਾਂ ਮਿਹਨਤ ਦੇ ਨਾਲ ਇਹ ਜਿਹੜੀਆਂ ਟਰੋਫੀਜ਼, ਇਹ ਮੈਡਲ ਕਮਾਏ ਨੇ। ਸਾਰੀ ਜ਼ਿੰਦਗੀ ਲੱਗ ਜਾਂਦੀ ਇਹਨਾਂ ਚੀਜ਼ਾਂ ਨੂੰ ਕਮਾਉਣ ਦੇ ਉੱਪਰ। ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਕਿਸ ਤਰ੍ਹਾਂ ਇਹ ਜਿਹੜੇ ਇਹ ਮੈਡਲ, ਟਰੋਫੀਜ਼ ਵੱਖ-ਵੱਖ ਅ, ਸੂਫੀਆਨਾ ਪ੍ਰੋਗਰਾਮਾਂ ਦੇ ਉੱਪਰੋਂ, ਮੇਲਿਆਂ ਦੇ ਉੱਪਰੋਂ, ਧਾਰਮਿਕ ਜਗ੍ਹਾਵਾਂ ਤੋਂ ਜਿੱਥੇ ਵੀ ਅ, ਜਾਂਦੇ ਸੀ ਬਾਈ ਜੀ ਤਾਂ ਇਹ ਸਨਮਾਨ ਮਿਲਦੇ ਸੀ ਉਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਸਕੂਲਾਂ ਦੇ ਵਿੱਚੋਂ, ਕਾਲਜਸ ਦੇ ਵਿੱਚੋਂ, ਔਰ ਇੱਧਰਲੇ ਪਾਸੇ ਆ ਦਾ ਗ੍ਰੈਂਡ ਸ਼ੋਅ ਆ ਤੁਸੀਂ ਦਿਖਾ ਸਕਦੇ ਹੋ ਜੀ। ਬਹੁਤ ਹੀ ਤਕੜੇ ਤਕੜੇ ਸ਼ੋਆਂ ਦੇ ਵਿੱਚੋਂ ਜਿਹੜੇ ਇਹ ਮੈਡਲ, ਮਤਲਬ ਇਹ ਪ੍ਰਾਪਤੀਆਂ ਹੁੰਦੀਆਂ। ਇਹਨਾਂ ਚੀਜ਼ਾਂ ਨੂੰ ਪਾਉਣ ਦੇ ਲਈ ਕਈ ਲੋਕ ਤਰਸ ਜਾਂਦੇ ਆ, ਪਰ ਕਿਤੇ ਨਾ ਕਿਤੇ ਇਨਸਾਨ ਨੂੰ ਪੈਸੇ ਦੀ ਵੀ ਲੋੜ ਹੁੰਦੀ ਆ। ਤੇ ਮੈਂ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਦੀਆਂ ਇਹ ਬਹੁਤ ਸਾਰੀਆਂ ਟਰੋਫੀਆਂ ਅਸੀਂ ਅੱਜ ਲੈ ਕੇ ਆਏ ਆ ਪਿੰਡ ਦੇ ਵਿੱਚ। ਤੇ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਜੀ ਬਾਈ ਦਰਸ਼ਨਜੀਤ ਜੀ, ਵਾਇਸ ਆਫ ਪੰਜਾਬ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਰ?
ਹਾਂਜੀ, ਕੀ ਹਾਲ ਨੇ?
ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਇਹ ਸਰ ਇੰਨੀਆਂ ਟਰੋਫੀਆਂ ਜਿਹੜੀਆਂ ਸਿੱਟੀਆਂ, ਕੀ ਚੱਕਰ ਜੀ?
ਸਿੱਟੀਆਂ ਨਹੀਂ ਭਰਾਵਾ, ਇਹ ਅੱਜ ਮੈਂ ਪਿੰਡ ਲੈ ਕੇ ਆਇਆ ਇਹਨਾਂ ਨੂੰ ਤੇ ਡਿਊਟੀ ਲਾ ਦਿੱਤੀ ਹੈ ਬੱਚਿਆਂ ਦੀ ਵੀ ਇਹਨਾਂ ਨੂੰ ਸਾਫ਼ ਕਰੋ ਚੰਗੀ ਤਰ੍ਹਾਂ ਤੇ ਅਹ, ਕੱਪੜੇ ਨਾਲ ਸਾਫ਼ ਕਰਕੇ ਵਧੀਆ ਤਰੀਕੇ ਨਾਲ ਆਪਾਂ ਇੱਥੇ, ਕਿਉਂਕਿ ਮੁਹਾਲੀ ਤੁਹਾਨੂੰ ਪਤਾ ਜਗ੍ਹਾ ਦੀ ਪ੍ਰੋਬਲਮ ਹੁੰਦੀ ਹੈ ਹਨਾ, ਉੱਥੇ ਅਹ, ਪਹਿਲਾਂ ਹੀ ਅਹ, ਜਗ੍ਹਾ ਉਨੀ ਕੁ ਹੁੰਦੀ ਹੈ ਨਾ, ਤੇ ਤਾਂ ਕਰਕੇ
ਹਾਂਜੀ। ਅੱਛਾ ਜੀ, ਅੱਛਾ ਜੀ, ਹੂੰ, ਬਿਲਕੁਲ ਬਿਲਕੁਲ ਸਰ ਜੀ, ਠੀਕ ਹੈ ਜੀ। ਇਹ ਫਿਰ ਰੱਖੋਗੇ ਕਿੱਥੇ? ਇੱਥੇ ਵੀ ਜਗ੍ਹਾ ਦੀ ਪ੍ਰੋਬਲਮ ਆ ਕਿ ਨਹੀਂ?
ਨਾ ਨਾ ਇੰਨੀ ਜਗ੍ਹਾ ਉਹ ਉੱਥੇ ਤੱਕ ਪਈ ਜਗ੍ਹਾ।
ਠੀਕ ਹੈ।
ਤੇ ਆ ਇੱਧਰ ਆਪਾਂ ਅਹ, ਕਮਰਾ ਤਿਆਰ ਕੀਤਾ ਇੱਕ ਇਸੇ ਕੰਮ ਵਾਸਤੇ,
ਅੱਛਾ, ਸਪੈਸ਼ਲ। ਲਓ ਵਾਹ ਜੀ, ਕੀ ਬਾਤ ਹੈ।
ਤੇ ਇਹਦੇ ਚ ਆਪਾਂ ਲਾ ਦੇਣੀ ਆ ਘੈਂਟ ਬਣਾ ਕੇ।
ਠੀਕ ਹੈ ਜੀ। ਇਹ ਮਤਲਬ ਸਾਰੀ ਜ਼ਿੰਦਗੀ ਦੀ ਕਮਾਈ ਹੈ ਤੁਹਾਡੀ।
ਬਿਲਕੁਲ ਜੀ ਬਿਲਕੁਲ।
ਹਾਂ, ਇੱਧਰ ਨੂੰ ਆ ਜਾਈਏ ਆਪਾਂ। ਇਹ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਟਰੋਫੀ ਸੀ ਉਹ ਸਰ ਕਿੰਨੇ ਸੰਨ ਦੇ ਵਿੱਚ ਤੁਹਾਨੂੰ ਮਿਲੀ ਸੀ?
ਦੋ ਹਜ਼ਾਰ ਦੋ ਚ
ਦੋ ਹਜ਼ਾਰ ਦੋ ਦੇ ਵਿੱਚ। ਇੱਥੇ ਕਿਤੇ ਮਿਲੂਗੀ ਕਿ ਸਾਨੂੰ ਨਹੀਂ?
ਲੱਭਣੀ ਪੈਣੀ ਇਹਦੇ ਚ।
ਅੱਛਾ, ਲੱਭਣੀ ਪੈਣੀ ਹੈ। ਠੀਕ ਹੈ ਜੀ। ਚਲੋ, ਮੇਰਾ ਖਿਆਲ ਬਹੁਤ ਸਾਰੀਆਂ ਟਰੋਫੀਆਂ ਨਾ ਲੱਭਣੀ ਪੈਣੀਆਂ।
ਹੂੰ
ਉਸ ਤੋਂ ਬਾਅਦ ਕਿੰਨੇ ਟਾਈਮ ਦਾ ਸਿਲਸਿਲਾ ਚੱਲਦਾ ਰਿਹਾ ਜੀ ਆਪਣਾ?
ਹਜੇ ਤੱਕ ਚੱਲੀ ਜਾਂਦਾ।
ਹਜੇ ਤੱਕ ਚੱਲੀ ਜਾਂਦਾ ਹੈ।
ਬਿਲਕੁਲ।
ਤੇ
ਇਹ ਇਹ ਪਲਾਨ ਬਣ ਗਿਆ ਆਪਣਾ।
ਅੱਛਾ ਜੀ,
ਸ਼ੂਟ ਸੀਗਾ ਅਬੋਹਰ ਕੱਲ ਨੂੰ, ਗਾਣਾ ਨਵਾਂ ਗਾਣਾ ਆ ਰਿਹਾ ਆਪਣਾ।
ਅੱਛਾ ਜੀ, ਠੀਕ ਹੈ ਜੀ। ਪਲੀਜ਼ ਗਾਣੇ ਦੋ ਬੋਲ ਵੀ ਹੋ ਜਾਣ ਸਰ।
ਨਹੀਂ ਨਹੀਂ ਜੀ ਸਰ ਪਲੀਜ਼,
ਅੱਛਾ ਜੀ, ਚਲੋ ਆਇਆ ਕਰੋ ਜੀ, ਫਿਰ ਕੋਈ ਪੁਰਾਣਾ ਗਾਣਾ ਸੁਣਾ ਦਿਓ ਸਾਨੂੰ।
ਪੁਰਾਣਾ ਗਾਣਾ ਕਿਹੜਾ?
ਕੋਈ ਵੀ ਸੁਣਾ ਦਿਓ, ਰੂਹ ਸੁਣਾ ਦਿਓ ਜਾਂ ਕੋਈ ਵੀ ਸੁਣਾ ਦਿਓ, ਬਹੁਤ ਸਾਰੇ ਗਾਣੇ।
ਕੁਝ ਕਹਿ ਲੈਂਦੀ ਕੁਝ ਜਰ ਲੈਂਦੀ ਸੀ, ਹਾਏ ਦੁੱਖ ਸੁੱਖ ਸਾਂਝਾ ਕਰ ਲੈਂਦੀ ਸੀ, ਤੇਰੇ ਵਾਂਗੂ ਹੋਰ ਕਿਸੇ ਨਾਲ ਖੁੱਲਿਆ ਨਹੀਂ ਜਾਣਾ, ਤੂੰ ਮੇਰੀ ਨਾੜ ਨਾੜ ਵਿੱਚ ਵਸ ਗਿਆ ਵੇ, ਮੈਥੋਂ ਭੁੱਲਿਆ ਨਹੀਂ ਜਾਣਾ।
ਆਹਾ
ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀਆਂ?
ਹਾਂ,
ਅੱਜ ਅੱਖਾਂ ਮੂਰੇ ਹੁੰਦਾ ਉਹਦਾ ਵਿਆਹ ਵੇਖਿਆ ਮੈਂ। ਹਾਏ ਆਖਦਾ ਸੀ ਮੈਂ ਲੈ ਜੂ ਜਿਹਨੂੰ ਬਾਂਹ ਫੜ ਕੇ, ਅੱਜ ਅੱਖਾਂ ਮੂਰੇ ਹੁੰਦਾ ਉਹਦਾ ਵਿਆਹ ਵੇਖਿਆ ਮੈਂ। ਹਾਏ ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ।
ਵਾਹ ਜੀ ਵਾਹ, ਕਿਆ ਬਾਤ ਆ ਸਰ, ਸਾਰੇ ਗਾਣੇ ਯਾਦ ਆ ਗਏ ਨੇ ਸਾਨੂੰ। ਯਾਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਟਰੋਫੀਆਂ, ਬਹੁਤ ਸਾਰੇ ਮੈਡਲ ਪਏ ਸੀ। ਇਹ ਸੀ ਬਾਈ ਦਰਸ਼ਨਜੀਤ ਜੀ, ਵਾਇਸ ਆਫ ਪੰਜਾਬ ਤਿੰਨ, ਤੇ ਜਿਨ੍ਹਾਂ ਦੇ ਤੁਸੀਂ ਸਾਰੇ ਗਾਣਿਆਂ ਨੂੰ ਬਹੁਤ ਸਾਰਾ ਪਿਆਰ ਦਿੱਤਾ। I hope ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਜੀ। Thank you.